ਆਪਾਂ ਤੁਹਾਨੂੰ ਪਤਾ ਹੀ ਗਏ ਸੀ ਯਾਤਰਾ ਸ੍ਰੀ ਹਜ਼ੂਰ ਸਾਹਿਬ। ਹਜ਼ੂਰ ਸਾਹਿਬ ਤੋਂ ਵਾਪਸੀ ਕੀਤੀ ਅੱਜ ਆਪਾਂ। ਵਾਪਸੀ ਟਾਈਮ ਆਪਾਂ ਆਏ ਸੀ ਭਗਤ ਬਾਬਾ ਨਾਮਦੇਵ ਜੀ ਦੇ ਗੁਰਦੁਆਰਾ ਸਾਹਿਬ। ਇਹ ਜਨਮ ਸਥਾਨ ਆ ਭਗਤ ਬਾਬਾ ਨਾਮਦੇਵ ਜੀ ਦਾ, ਹੰਗੋਲੀ। ਆਹ ਨਵਾਂ ਦਰਬਾਰ ਸਾਹਿਬ ਤਿਆਰ ਹੋਈ ਜਾਂਦਾ। ਇੱਧਰਲੀ ਸਾਈਡ MP Maharashtra ਵੱਲ ਹਲਦੀ ਦੀ ਖੇਤੀ ਬਹੁਤ ਜ਼ਿਆਦਾ। ਦੇਖੋ ਹਲਦੀ ਕਿੰਨੀ ਸੋਹਣੀ ਆ। ਹਲਦੀ, ਸੋਇਆਬੀਨ, ਕਮਾਦ, ਇਦਾਂ ਦੀ ਖੇਤੀ ਹੁੰਦੀ ਇੱਧਰ। ਸੋਇਆਬੀਨ, ਹਲਦੀ ਤੇ ਕੇਲਿਆਂ ਦੀ ਖੇਤੀ ਜ਼ਿਆਦਾ। ਕਮਾਦ ਵੀ ਵਿੱਚ ਵਿੱਚ ਕਾਫੀ ਹੈਗਾ। ਬਹੁਤ ਜ਼ਿਆਦਾ ਸੋਹਣੀ ਹਲਦੀ। ਜਨਮ ਸਥਾਨ ਆ ਬਾਬਾ ਜੀ ਦਾ ਘਰ, ਬਾਬਾ ਨਾਮਦੇਵ ਜੀ ਦਾ। ਆ ਸਾਡਾ ਬੰਦਾ ਚਹਿਲ ਹੈ ਯਾਰ, ਪਹਿਲੀ ਵਾਰ ਇੰਨੀ ਸਿਰਾ ਲੋਕੇਸ਼ਨ ਤੇ ਲੈ ਕੇ ਆਇਆ। ਕਿਹੜਾ ਡੈਮ ਸੀਗਾ ਇਹ?
ਜਲਦਰੀ ਹੈ ਨਹੀਂ।
ਜਲਦਰੀ ਡੈਮ ਆ ਇਹ ਮਹਾਰਾਸ਼ਟਰ 'ਚ ਹੈ ਨਾ, ਜਲਦਰੀ ਡੈਮ ਮਹਾਰਾਸ਼ਟਰ 'ਚ। ਆਹ ਪੁਲ ਬਣਾਈ ਜਾਂਦੇ ਨਵਾਂ। ਲੋਕੇਸ਼ਨ ਗਾਂਹ ਵਾਲੀ ਵੀ ਬਹੁਤ ਜ਼ਿਆਦਾ ਖੂਬਸੂਰਤ ਲੋਕੇਸ਼ਨ ਸੀ। ਬੱਕਰੀਆਂ ਤਾਂ ਵੈਸੇ ਆਪਣੇ ਨਾਲ ਨਹੀਂ ਇੱਥੇ।
ਐਵੇਂ ਕਹਿੰਦੇ ਪਹਾੜੀ ਬੱਕਰੀਆਂ, ਪਹਾੜੀ ਦੇਖ ਲਓ ਆਪਣੇ ਵਰਗੇ, ਇਹ ਮੈਦਾਨੀ ਵਰਗੇ। ਖਾ ਕੇ, ਖਾ ਕੇ ਚੱਲ।
ਛੱਲੀ ਦਾ ਆਨੰਦ ਵੀ ਮਾਣਾਂਗੇ। ਭੁੰਨਦੇ ਇਹਨਾਂ ਨੇ ਵੀ ਯਾਰ। ਆ ਮਿਸਤਰੀ ਇੰਟਰਵਿਊ ਲੈਂਦਾ ਬੰਦੇ ਦੀ।
ਨਹੀਂ ਨਹੀਂ, ਤੇ ਨਿਹਾਲੇ ਵਾਲਾ।
ਮਹਾਰਾਸ਼ਟਰ ਚ ਸਿੱਧਾ ਨਿਹਾਲੇ ਵਾਲਾ ਪੁੱਛਦਾ, ਕਹਿੰਦਾ ਨਿਹਾਲੇ ਵਾਲੇ ਗਿਆ।
ਹਾਂ, ਗਿਆ ਕਿਤੇ?
ਉਹ ਐਂ ਕਰ
ਮੁੜ ਕੇ ਇੱਥੋਂ ਆਏ।
ਆ ਭੁੰਨਦੇ ਆ ਬੰਦੇ ਛੱਲੀਆਂ, ਆ ਭੁੰਨਣ ਲੱਗ ਗਏ। ਆਹ ਆਉਂਦੇ ਟਰਾਲੇ ਵੱਡੇ ਵੱਡੇ। ਗੰਨਿਆਂ ਦੇ ਟਰਾਲੇ ਆ ਕਹਿੰਦੇ ਤੇ ਇਹ ਕਹਿੰਦੇ। ਹਾਂਜੀ ਵੀਰੇ, ਆਪਾਂ ਹੋਰਲੀ ਤੋਂ ਚੱਲ ਕੇ ਆਏ ਸੀਗੇ ਔਰੰਗਾਬਾਦ। ਔਰੰਗਾਬਾਦ ਇੱਥੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਇਹ ਸ਼ਹਿਰੀ ਟਾਈਪ ਜਿਹੜੇ ਆ ਜਾਂਦੇ ਗੁਰਦੁਆਰਾ ਸ਼ਹਿਰਾਂ 'ਚ ਕਰਕੇ, ਤਾਂ ਕਰਕੇ ਸੋਹਣੇ ਬਹੁਤ ਬਣਾਏ ਹੁੰਦੇ ਆ ਸਾਰੇ ਤਕਰੀਬਨ ਗੁਰਦੁਆਰੇ। ਸਾਡੇ ਬੰਦੇ ਨੂੰ ਸ਼ਾਇਦ ਭੁਲੇਖਾ ਇੱਥੇ ਗੁਰਦੁਆਰਾ ਸਾਹਿਬ ਹੋਰ ਵੀ ਕੋਈ ਹੈਗਾ, ਵੀ ਆਪਾਂ ਹੋਰ ਚ ਆ ਗਏ, ਵੀ ਹੋਰ ਚ ਜਾਣਾ ਸੀਗਾ, ਕਨਫਰਮ ਕਰ ਰਹੇ ਆ। ਹੋਰ ਆ? ਇੱਕ ਬੰਦਾ ਸਾਡਾ ਆ ਖੜਾ ਏ। ਇਹ ਐ ਫੋਨ ਤੇ ਜ਼ਿਆਦਾ ਰਹਿੰਦਾ ਨੀਵੀਂ ਪਾ ਕੇ। ਪਹਿਲਾਂ ਆਪਾਂ ਸ਼ਹਿਰੀ ਗੁਰਦੁਆਰੇ ਗਏ, ਹੈਗਾ ਇਤਿਹਾਸਕ ਗੁਰਦੁਆਰਾ ਔਰੰਗਾਬਾਦ ਚ, ਨੌਵੇਂ ਪਾਤਸ਼ਾਹ ਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਅਜਾਇਬ ਘਰ, ਇਹਦੇ ਵਿੱਚ ਅਜਾਇਬ ਘਰ ਵੀ ਹੈ। ਰਾਤ ਹੋਣ ਕਰਕੇ ਅਜਾਇਬ ਘਰ ਬੰਦ ਆ। ਇਹ ਬੰਦਾ ਆਪਣਾ ਹੀ ਰਹਿੰਦਾ। ਹਾਂਜੀ, ਆਪਾਂ ਔਰੰਗਾਬਾਦ ਤੋਂ ਚੱਲ ਕੇ ਅੱਗੇ ਆ ਗਏ ਸੀ ਮਨਵਾੜ। ਮਨਵਾੜ ਦਸਵੇਂ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਆ ਇੱਥੇ।
ਆਸਾ ਮਹਲਾ ਚੌਥਾ। ਜਿਨ ਮਸਤਕ ਧੁਰ ਹਰਿ ਲਿਖਿਆ, ਤਿਨਾ ਸਤਿਗੁਰ ਮਿਲਿਆ, ਰਾਮ ਭਜਨ ਅਗਿਆਨ ਫੇਰਾ ਕਟਿਆ। ਗੁਰ ਗਿਆਨ ਘਟ ਖੁੱਲਿਆ, ਹਰਿ ਮਿਲਿਆ, ਬਿਨਰਮ ਲਹਿ ਦੁਖੀਆ। ਕਲ ਮਹਿ ਬੇ ਨਾਮ ਦਈਵ ਭਇਆ। ਤੁਟੇ ਪੈਰ ਥਾਨੀ ਤੁਮ ਕੀਆ। ਚਾਰੇ ਵੇਦ ਵਿਸਤਿਆ, ਪੜੈ ਨਿਤ ਵਿਚਾਰ। ਪਾਪ ਖੰਡ ਸਦਾਏ, ਤਉ ਨਾਨਕ ਮੁਖ ਉਤਰ ਪਾਏ। ਪੌੜੀ। ਸਤਿਗੁਰ ਵਿਟੋ ਆਦਿ ਜਿਤ ਮਿਲਿਐ, ਖਸਮ ਸਮਾਲੇ ਕਰ ਸਿਆਮ
ਹਾਂਜੀ, ਆਪਾਂ ਤੁਰੇ ਮਨਵਾੜ ਤੋਂ। ਆਪਾਂ ਜਿਹੜੀਆਂ ਦੇਖਦੇ ਹੁੰਦੇ ਆ ਪੌਣ ਚੱਕੀਆਂ ਲੱਗੀਆਂ ਫੋਟੋਆਂ 'ਚ, ਆਪਾਂ ਨੂੰ ਦੇਖਣ ਨੂੰ ਨਿੱਕੀਆਂ ਨਿੱਕੀਆਂ ਲੱਗਦੀਆਂ ਹੁੰਦੀਆਂ, ਦੇਖੋ ਆਹ ਟਰਾਲੇ ਦੇ ਲੱਦਿਆ ਪਿਆ, ਇਹਦਾ ਇੱਕ ਫਰ ਆ ਪੌਣ ਚੱਕੀ ਦਾ। ਦੇਖੋ ਕਿੰਨਾ ਲੰਮਾ ਫਰ। ਇਹ ਟਰਾਲੇ ਦੇ ਲੱਦੇ ਪਿਆ ਫਰ, ਪੌਣ ਚੱਕੀ ਦਾ ਫਰ ਆ ਇਹ। ਬੰਦਾ ਆਪਣਾ ਲੰਮਾ ਹੈਗਾ। ਲਓ ਵੀ, ਉਹ ਦੇਖੋ ਪੌਣ ਚੱਕੀ ਦਾ ਫਰ। ਇਹ ਆਪਣੇ ਬੰਦੇ ਨੇ ਮਿਹਨਤੀ ਕੀਤੀ ਆ, 245 ਫੁੱਟ ਲੰਮਾ ਇੱਕ ਫਰ ਆ। 245 ਫੁੱਟ ਲੰਮਾ ਇੱਕ ਫਰ ਆ ਪੌਣ ਚੱਕੀ ਦਾ। 245 ਫੁੱਟ ਲੰਮਾ ਇੱਕ ਫਰ। ਆਪਾਂ ਨੂੰ ਦੇਖਣ ਨੂੰ ਨਿੱਕੀ ਜਿਹੀ ਲੱਗਦੀ ਹੁੰਦੀ ਹੈ, ਜਦੋਂ ਆਪਾਂ ਦੇਖਦੇ ਹਾਂ ਫੋਟੋ ਤੇ ਨਿੱਕੀ ਜਿਹੀ ਲੱਗਦੀ ਹੁੰਦੀ ਹੈ। ਬਹੁਤ ਜ਼ਿਆਦਾ ਵੱਡੀ ਹੈ। 245 ਫੁੱਟ ਲੰਮਾ ਫਰ ਹੈ, ਫਾਈਬਰ ਦਾ। ਹਾਂਜੀ, ਸੰਗਤਾਂ ਪਹੁੰਚ ਗਈਆਂ ਆਪਣੇ ਘਰੇ। ਆਪਾਂ ਆ ਗਏ ਸੀਗੇ 23 ਤਰੀਕ ਨੂੰ ਸ਼ਾਮ ਨੂੰ ਤੁਰੇ ਸੀ ਤੇ 31 ਨੂੰ ਆਪਾਂ ਦੁਪਹਿਰ ਨੂੰ ਵਾਪਸ ਆ ਗਏ ਅੱਠਵੇਂ ਦਿਨ, ਅੱਠਾਂ ਦਿਨਾਂ ਚ ਆ ਗਏ। ਹੋ ਗਿਆ ਓਕੇ ਕੰਮ?
ਯਾਤਰਾ ਵੀ ਆਪਣੀ ਇੱਕ ਨੰਬਰ ਪੂਰੀ, ਬਾਬੇ ਕਿਰਪਾ ਨਾਲ। ਬੰਦੇ ਸੀਗੇ ਆਪਾਂ 7 ਤੇ ਖਰਚਾ ਆ ਗਿਆ ਆਪਣਾ 50,000 ਰੁਪਿਆ ਸੱਤਾਂ ਬੰਦਿਆਂ ਦੇ, ਤੇਲ ਦਾ, ਟੂਲ ਟੈਕਸ, ਸਾਰਾ ਕੁਛ, ਰੋਟੀ ਪਾਣੀ ਦਾ। ਮੀਂਹ ਤਾਂ ਪੈ ਜਾਣਾ।
ਹੁਣ ਨਾ ਪਵੇ।
ਬਾਕੀ ਉਹ ਨਾਨਕ ਝੀਰੇ ਸਾਰਾ ਉੱਧਰ ਜਾ ਕੇ ਆਏ ਆ।